ਉਹਨਾਂ ਨੂੰ ਕਹਿੰਦਾ ਵੀ ਮੈਂ ਛੱਡੂੰਗਾ ਇੱਕ ਸ਼ਰਤ ਦੇ ਉੱਤੇ, ਤੁਸੀਂ ਨੇਮ ਕਰੋ, ਸਹੁੰ ਖਾਓ ਪਹਿਲਾਂ ਕਿ ਤੁਹਾਡਾ ਮੁੰਡਾ ਮੇਰੇ ਮਗਰ ਨਹੀਂ ਪਊਗਾ ਤੇ ਸਾਡੇ ਤੋਂ ਕੁੱਟਿਆ ਗਿਆ ਜ਼ਿਆਦੇ ਤੇ ਇਹ ਮੇਰੇ ਮਗਰ ਨਾ ਪਵੇ। ਜੇ ਅਗਰ ਤੁਸੀਂ ਇਹ ਗੱਲ ਦੀ ਸਹੁੰ ਨਹੀਂ ਖਾਂਦੇ ਤੇ ਮੈਂ ਇਹਨੂੰ ਆਪਣੀ ਜਾਨ ਨਾਲੋਂ ਇਹਦੀ ਪਿਆਰੀ ਨਹੀਂ ਹੈਗੀ। ਹੁਣ ਤੇ ਮੈਨੂੰ ਵੀ ਪੁਲਿਸ ਵਾਲਾ ਕਹਿੰਦੇ ਨੇ ਕਿ ਬੜਕਾਂ ਮਾਰਦਾ ਸੀ। ਤੇ ਜਦੋਂ ਫਿਰ ਆਏ ਉਹਦੇ ਛੁੱਟਣ ਤੋਂ ਬਾਅਦ ਉਹ ਕਹਿੰਦਾ ਪੁੱਛ ਤੇਰੇ ਮਾਂ ਪਿਓ ਦੀ ਆਪਦੀ ਜ਼ਿੰਮੇਵਾਰੀ ਤੇ ਲਿਜਾ ਰਹੇ ਨੇ, ਕੀ ਹੈ? ਉਹ ਮੈਂ ਕਿਹਾ ਜਿਹੜਾ ਕੋਈ ਤੇਤੋਂ ਹੁੰਦਾ ਉਹ ਕਰ ਲੈ, ਬਾਕੀ ਹੁਣ ਸਾਤੋਂ ਉਹ ਅਸੀਂ ਕਰ ਲਾਂਗੇ।
ਹੂੰ।
ਉਹ ਕਹਿੰਦਾ ਦੇਖ ਲਓ ਜੀ ਆਹ ਕੀ ਗੱਲਬਾਤ ਹੈ। ਤੇ ਉਹ ਕਹਿੰਦਾ ਵੀ ਅਸੀਂ ਤਾਂ ਸਹੁੰ ਖਾ ਲਈ। ਤੇ ਚਲੋ ਲੜਿਆ ਬਹੁਤ, ਮੈਨੂੰ ਗੁੱਸਾ ਤਕਲੀਫ ਬੜੀ ਆਈ, ਬਹੁਤ ਕੁਝ ਬੋਲੇ। ਫਿਰ ਜਦੋਂ ਫਿਰ ਇਹ ਸੀ ਵੀ ਜਦੋਂ ਸਹੁੰ ਖਾਧੀ ਸੀ ਉਹਨਾਂ ਨੇ ਆਪਣੇ ਚਾਰ ਬਜ਼ੁਰਗਾਂ ਦੀਆਂ ਦਾੜ੍ਹੀਆਂ ਦੀ ਇੱਜ਼ਤ ਵਾਸਤੇ, ਉਹ ਮੈਨੂੰ ਇੱਕ ਸਬਰ ਦਾ ਘੁੱਟ ਭਰਨਾ ਪਿਆ ਸੀ।
ਹੂੰ।
ਤੇ ਨਹੀਂ ਅੱਗੇ ਪਿੱਛੇ ਕਈ ਵਾਰੀ ਤਾਂ ਫਿਰ ਹੁੰਦਾ ਚਲੋ ਯਾਰ ਆਪਾਂ ਨੇ ਗਲਤੀ ਕਰੀ ਆ, ਭੁਗਤ ਲਈ, ਕੋਈ ਗੱਲ ਨਹੀਂ। ਤੇ ਉਹ ਬਹੁਤ ਨਜਾਇਜ਼ ਔਰ ਬੇਨਿਆਈ ਹੋਈ ਸੀ। ਉਸ ਤੋਂ ਬਾਅਦ ਤਫਤੀਸ਼ ਨੇ ਫਿਰ ਸਰੀਰ ਜਿਹੜਾ ਉਹ ਕੰਡਮ ਕਰਤਾ, ਉਹ ਗੱਲ ਨਹੀਂ ਰਹਿੰਦੀ। ਹੁਣ ਤਾਂ ਸਿਰਫ ਫਿਰ ਸਾਹ ਪੂਰੇ ਕਰ ਰਹੇ।